ਦਾਲਾ ਵਿਖੇ ਭਗਵਾਨ ਵਾਲਮੀ ਕੀ ਕ੍ਰਾਂਤੀ ਸੈਨਾਵੱਲੋਂ ਲੋਕਾਂ ਦੇ ਹੱਕਾਂ ਲਈ ਵੱਡੀ ਗਿਣਤੀ ਵਿੱਚ ਰੋਸ਼ਮਾਰਚ ਘਟ ESDM ਬਟਾਲਾ ਨੂੰ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਮ ਮੰਗ ਪੱਤਰ ਦਿੱਤਾ ਗਿਆ ਜਿਸ ਦੀ ਅਗਵਾਈ ਮੁੱਖ ਤੌਰ ਤੇ ਬਹੁਜੇ ਪੰਜਾਬ ਪ੍ਰਧਾਨ ਸਰਵਲ ਗਿੱਲ ਅਤੇ ਜ਼ਿਲ੍ਹਾ ਪ੍ਰਧਾਨ ਵੀਰ ਸਿੰਘ ਨੇ ਕੀਤੀ ਇਸ ਮੌਕੇ ਰੋਸ਼ਮਾਰਚ ਵਿੱਚ ਹਜ਼ਾਰਾਂ ਦੀ ਗਿਣਤੀ ਵਿੱਚ ਭਾਰੀ ਇਕੱਠ ਬਟਾਲਾ ਦੀਆਂ ਸੜਕਾਂ ਤੇ ਦੇਖਣ ਨੂੰ ਮਿਲਿਆ ਇਸ ਉਪਰੰਤ ਮੁੱਖ ਦੌਰ ਤੇ ਬਹੁச்சே ਪੰਜਾਬ ਪ੍ਰਦਾਨ ਸਰਵਲ ਗਿੱਲ ਨੇ ਮੰਗ ਪੱਤਰ ਰਾਹੀਂ ਲੋਕਾਂ ਦੇ ਹੱਕਾਂ ਦੀਆਂ ਚਾਰ ਮੁੱਖ ਮੰਗਾਂ ਨੂੰ ਐਸਪੀਐਸ ਬਟਾਲਾ ਦੇ ਸਾਹਮਣੇ ਰੱਖਿਆ। ਕੋਨਾ ਐਸਡੀਐਮ ਬਟਾਲਾ ਨੂੰ ਗਲਬਾਤ ਦੌਰਾਨ ਕਿਹਾ ਕਿ ਉਨ੍ਹਾਂ ਦੀਆਂ ਚਾਰ ਮੁੱਖ ਮੰਗਾਂ ਵਿੱਚੋਂ ਪਹਿਲੀ ਮੰਗ ਇਹ ਹੈ ਕਿ ਪਿੰਡਾਂ ਅਤੇ ਸ਼ਹਿਰਾਂ ਵਿੱਚ ਵਸਦੇ ਜੋ ਲਾਲ ਲਕੀਰ ਵਾਲੇ ਘਰ ਹਨ ਉਹਨਾਂ ਕਰਾਦੀਆਂ ਪੱਕੀਆਂ ਰਜਿਸਟਰੀਆਂ ਕਰਕੇ ਮਾਲਕਾਨਾ ਹੱਕ ਲੋਕਾਂ ਨੂੰ ਦਿੱਤੇ ਜਾਣ ਤਾਂ ਜੋ ਗਰੀਬ ਪਰਿਵਾਰ ਉਹਦਾ ਕਰਾਤੇ ਹਰ ਸਰਕਾਰੀ ਸਹੂਲਤ ਲੈ ਸਕਣ। ਦੂਜੀ ਮੰਗ ਇਹ ਹੈ ਕਿ ਸਰਕਾਰੀ ਸਕੂਲਾਂ ਅੰਦਰ ਸਰਕਾਰੀ ਅਧਿਆਪਕ ਪੂਰੇ ਕੀਤੇ ਜਾਣ ਕਿਉਂਕਿ ਪੰਜਾਬ ਦੇ ਬਹੁਤ ਸਾਰੇ ਸਰਕਾਰੀ ਸਕੂਲ ਐਸੇ ਹਨ ਜਿਨ੍ਹਾਂ ਵਿੱਚ ਪੜਨ ਵਾਲੇ ਬੱਚੇ ਤਾਂ ਹਨ ਪਰੰਤੂ ਪੜਾਉਣ ਵਾਲੇ ਟੀਚਰਾਂ ਦੀ ਗਿਣਤੀ ਬਹੁਤ ਘੱਟ ਹੈ। ਤੀਸਰੀ ਮੰਗ ਇਹ ਹੈ ਕਿ ਪੰਜਾਬ ਅੰਦਰ ਗਰੀਬ ਪਰਿਵਾਰਾਂ ਦੇ 2 ਲੱਖ ਰੁਪਏ ਤੱਕ ਦੇ ਕਰਜ਼ੇ ਮਾਫ਼ ਕੀਤੇ ਜਾਣ ਚਾਹੇ ਉਹ ਸਰਕਾਰੀ ਜਾ ਪਰਸਨਲ ਲੋਨ ਹੋਣ। ਚੌਥੀ ਮੰਗ ਇਹ ਹੈ ਕਿ ਕਾਫੀ ਲੰਮੇ ਸਮੇਂ ਤੋਂ ਗਰੀਬ ਲੋਕਾਂ ਦੇ ਨੀਲੇ ਕਾਰਨ ਸਰਕਾਰ ਵੱਲੋਂ ਕੱਟ ਦਿੱਤੇ ਗਏ ਹਨ ਜਿਨ੍ਹਾਂ ਤੇ 2 ਰੁਪਏ ਕਿਲੋ ਕਣਕ ਲੋਕਾਂ ਨੂੰ ਮਿਲਦੀ ਸੀ। ਪਰ ਹੁਣ ਕਾਫੀ ਸਮਾਂ ਬੀਤ ਜਾਣ ਦੇ ਬਾਵਜੂਦ ਵੀ ਸਰਕਾਰ ਵੱਲੋਂ ਗਰੀਬ ਲੋਕਾਂ ਦੇ ਕਾਰਡ ਹਾਲੇ ਵੀ ਨਹੀਂ ਬਣਾਏ ਗਏ। ਉਹਨਾਂ ਕਿਹਾ ਕਿ ਸਾਡੀ ਮੰਗ ਹੈ ਕਿ ਜਿਨ੍ਹਾਂ ਕੋਲ ਬਿਲਕੁਲ ਵੀ ਜ਼ਮੀਨ ਨਹੀਂ ਹੈ ਉਹਨਾਂ ਲੋਕਾਂ ਦੇ ਨੀਲੇ ਕਾਰਡ ਬਣਾਏ ਜਾਣ ਤਾਂ ਜੋ ਉਹਨਾਂ ਗਰੀਬ ਲੋਕਾਂ ਨੂੰ ਸਾਰੀਆਂ ਸਹੂਲਤਾਂ ਵਾਂ ਮਿਲ ਸਕਣ। ਕੀ ਤਾਂ ਗਿਆ ਤਾਂ ਕੀ ਮੰਗਤ ਹੁੰਦੀ ਹੈ? ਇਹਨਾਂ ਦੀ ਯੂਨੀਅਨ ਵੱਲੋਂ ਚਾਰ ਮੇਨ ਮੰਗਾਂ ਰੱਖੀਆਂ ਗਈਆਂ। ਜਿਦੇ ਵਿੱਚ ਉਹ ਕਹਿੰਦੇ ਵੀ ਲਾਲ ਲਕੀਰ ਦੇ ਜਿਹੜੇ ਵਿੱਚ ਮਕਾਨ ਆਂਦੇ ਉਹਨਾਂ ਦੇ ਰਜਿਸਟਰੀ ਵਾਕੀ ਕੀਤੀ ਜਾਵੇ। ਇਹਨਾਂ ਨੂੰ ਕੁਝ ਲੋਨ ਚਾਹੁੰਦੇ ਆ ਵੀ ਲੋਨ ਦੀ ਮਾਫੀ ਹੋਈ ਜਾਵੇ। ਤੇ ਜੇ ਨੀਲੇ ਕਾਰਡ ਆ ਉਹਨਾਂ ਦੇ ਪ੍ਰਤੀ ਚਾਹੁੰਦੇ ਆ ਵੀ ਉਹ ਮਿਲਣ ਜਿਹੜੇ ਗਰੀਬ ਪਰਿਵਾਰ ਆ ਤੇ ਚੌਥਾ ਇਹ ਜਾਂਦੇ ਆ ਵੀ ਸਕੂਲ ਵਿੱਚ ਟੀਚਰਾਂ ਰੱਖਿਆ ਜਾਣ ਤਾਂ ਕਿ ਬੱਚਿਆਂ ਨੂੰ ਐਜੂਕੇਸ਼ਨ ਵਧੀਆ ਦਿੱਤੀ ਜਾਵੇ। ਇਹਨਾਂ ਦੀ ਚਾਰੋਂ ਮੰਗਾਂ ਅਸੀਂ ਕਨਸੀਡਰ ਕਰਾਂਗੇ ਤੇ ਅਸੀਂ ਡੀਸੀ ਆਫਿਸ ਨੂੰ ਭੇਜਾਂਗੇ ਤੇ ਉਹ ਡੀਸੀ ਆਫਿਸ ਰਾਹੀਂ ਪੰਜਾਬ ਸਰਕਾਰ ਨੂੰ ਪਹੁੰਚੇਗੀ ਤਾਂ ਕਿ ਇਹਨਾਂ ਦੀ ਮੰਗਾਂ ਜੋ ਵੀ ਇਹਨਾਂ ਨੂੰ ਪ੍ਰੋਬਲਮਸ ਆ ਰਹੀਆਂ ਉਹਨਾਂ ਦਾ ਸੋਲੂਸ਼ਨ ਜਲਦੀ ਤੋਂ ਜਲਦੀ ਹੋ ਸਕੇ ਸਰ ਇਹ ਮੰਗ ਪੱਤਰ ਪਹੁੰਚੇਗਾ ਸਰਕਾਰ ਤੱਕ ਕੇ ਟੇਬਲ 'ਤੇ ਹੀ ਰਹਿ ਜਾਏਗਾ ਜੀ ਨਹੀਂ ਇਹ ਜੇ ਹੁਣ ਸਾਡੇ ਕੋਲ ਆਇਆ ਹੈ ਤੁਹਾਡੀ ਮੀਡੀਆ ਰਾਈ ਤੁਸੀਂ ਦਿਖਾ ਰਹੇ ਹੋ ਮੀਡੀਆ ਸਾਰੀ ਤਰਫ ਹੈ ਜੇ ਅਸੀਂ ਨਹੀਂ ਪਹੁੰਚਾਵਾਂਗੇ ਤਾਂ ਅਸੀਂ قصੂਰਵਾਰ ਹੋਵਾਂਗੇ ਨਾ ਤਾਂ ਅਸੀਂ ਇਹਨਾਂ ਨੂੰ ਕਿਹਾ ਵੀ ਅਸੀਂ ਮੰਗ ਪੱਤਰ ਪੰਜਾਬ ਸਰਕਾਰ ਨੂੰ ਪਹੁੰਚਾਵਾਂਗੇ ਸਰ ਬਹੁਤ ਵਾਰ ਹੁੰਦਾ ਜਿਹੜੇ ਮੰਗ ਪੱਤਰ ਹੁੰਦੇ ਨਾ ਉਹ ਹਮੇਸ਼ਾ ਜਿਹੜੇ ਦਫ਼ਤਰਾਂ ਵਿੱਚ ਹੀ ਰਹਿ ਜਾਂਦੇ ਉੱਪਰ ਤੱਕ ਨਹੀਂ ਜਾਂਦੇ ਨਹੀਂ ਅਸੀਂ ਇਹਨਾਂ ਨੂੰ ਵੀ ਅਸ਼ਵਾਸ਼ਣ ਦਿੱਤਾ ਤੇ ਤੁਹਾਨੂੰ ਵੀ ਦਿੰਨੇ ਆ ਵੀ ਪ੍ਰੋਪਰ ਚੈਨਲ ਦੇ ਥਰੂ ਇਹ ਡੀਸੀ ਦਫ਼ਤਰ ਦੇ ਥਰੂ ਸਰਕਾਰ ਨੂੰ ਪਹੁੰਚਾਇਆ ਜਾਏਗਾ ਤੇ ਇਹਨਾਂ ਦੀ ਮੰਗਾਂ ਸਾਹਮਣੇ ਰੱਖਿਆ ਜਾਣਗੇ ਮੈਂ ਪੰਜਾਬ ਪ੍ਰਧਾਨ ਭਗਵਾਨ ਵਾਲਮੀ ਕ੍ਰਾਂਤੀ ਸੈਨਾ ਜੀ ਹਾਂ ਜੀ ਪ੍ਰਦਰਸ਼ਨ ਕੀਤਾ ਜਾਏ ਤੇ ਕੀ ਮੰਗਾਂ ਚੀਨੀਆਂ ਤੇ ਆਸ਼ਵਾਸ਼ਣ ਵੀ ਦਿੱਤਾ ਜਾ ਬਿਠਾ ਦੇਖੋ ਜੀ ਸਾਡੀਆਂ ਜਿਹੜੀਆਂ ਮੁੱਖ ਚਾਰ ਮੰਗਾਂ ਵਾਂ ਅੱਜ ਦਾ ਜੋ ਮੰਗ ਪੱਤਰ ਆ ਅਸੀਂ ਜਿਹੜਾ ਉਹ ਪ੍ਰਸ਼ਾਸਨ ਦੇ ਥਰੂ ਪੰਜਾਬ ਸਰਕਾਰ ਨੂੰ ਭੇਜਿਆ ਵਾ ਔਰ ਉਹਦੇ ਵਿੱਚ ਅਸੀਂ ਚਾਰ ਮੁੱਖ ਮੰਗਾਂ ਆਪਣੀਆਂ ਰੱਖੀਆਂ ਸਾਡੀ ਪਹਿਲੀ ਮੰਗ ਆ ਵੇ ਜਿਹੜੇ ਲਾਲਕੀਰ ਦੇ ਅੰਦਰ ਘਰ ਆਉਂਦੇ ਚਾਹੇ ਪਿੰਡਾਂ ਵਿੱਚ ਚਾਹੇ ਸ਼ਹਿਰਾਂ ਵਿੱਚ ਆ ਉਹ ਜਿਹੜੇ ਆ ਸਰਕਾਰ ਉਹਨਾਂ ਦੀ ਪੱਕੇ ਰਜਿਸਟਰੀਆਂ ਕਰਕੇ ਲੋਕਾਂ ਨੂੰ ਜਿਹੜੇ ਮਾਲਕਾਨਾ ਹੱਕ ਦੇਵੇ ਤਾਂ ਕਿ ਉਹ ਸਰਕਾਰ ਵੱਲੋਂ ਮਾਨਤਾ ਪ੍ਰਾਪਤ ਹੋਣ ਔਰ ਉਹ ਰਜਿਸਟਰੀਆਂ ਜਿਹੜੀਆਂ ਹਰ ਸਰਕਾਰੀ ਅਦਾਰੇ ਦੇ ਵਿੱਚ ਜਿਹੜਾ ਉਹਨਾਂ ਨੂੰ ਵਰਤਿਆ ਜਾ ਸਕੇ ਔਰ ਦੂਜੀ ਮੰਗ ਅਸੀਂ ਰੱਖੀ ਆ ਵੀ ਜਿਹੜੇ ਸਰਕਾਰੀ ਸਕੂਲ ਆ ਖਾਸ ਕਰਕੇ ਪਿੰਡਾਂ ਕਸਬਿਆਂ ਦੇ ਅੰਦਰ ਜਿਹੜੇ ਸਰਕਾਰੀ ਸਕੂਲ ਆ ਉਹਨਾਂ ਦੇ ਵਿੱਚ ਬੱਚੇ ਤਾਂ ਪੜਨ ਵਾਲੇ ਬਹੁਤ ਆ ਪੜ੍ਹਾਉਣ ਵਾਲੇ ਟੀਚਰਾਂ ਦੀ ਬਹੁਤ ਘਾਟ ਆ ਅਸੀਂ ਪੰਜਾਬ ਸਰਕਾਰ ਨੂੰ ਅਪੀਲ ਕਰਦੇ ਆ ਉਹਨਾਂ ਤੋਂ ਮੰਗ ਕਰਦੇ ਆ ਕਿ ਹਰ ਸਰਕਾਰੀ ਸਕੂਲ 'ਚ ਜੇ ਪ੍ਰਾਇਮਰੀ ਸਕੂਲ ਆ ਤਾਂ ਉੱਥੇ ਘੱਟੋ-ਘੱਟ 5 ਕਲਾਸਾਂ ਉੱਥੇ ਬੱਚਿਆਂ ਦੀਆਂ ਲੱਗਦੀਆਂ ਪਹਿਲੀ ਤੋਂ ਲੈ ਕੇ 5ਵੀਂ ਤੱਕ ਉਹਨਾਂ ਟੀਚਰ ਉਹਨਾਂ ਸਕੂਲਾਂ ਦੇ ਜਿਹੜੇ ਟੀਚਰ ਆ ਉਹ ਪੂਰੇ ਕੀਤੇ ਜਾਣ ਹਰ ਕਲਾਸ ਨੂੰ ਇੱਕ ਟੀਚਰ ਦਿੱਤਾ ਜਾ ਸਕੇ ਤਾਂ ਕਿ ਜਿਹੜੇ ਬੱਚੇ ਆ ਉਹ ਵਧੀਆ ਪੜ੍ਹਾਈ ਕਰਕੇ ਤਾਂ ਵਧੀਆ ਜਿਹੜਾ ਆਪਣਾ ਭਵਿੱਖ ਸਵਾ ਸਕਣ ਔਰ ਸਾਡੀ ਤੀਜੀ ਮੰਗ ਸਰਕਾਰ ਗਾੜੀ ਇਹ ਆ ਬਈ ਗਰੀਬ ਜਿਹੜਾ ਦਿਨ ਪ੍ਰਤੀ ਗਰੀਬ ਹੁੰਦਾ ਜਾ ਰਿਹਾ ਔਰ ਅਸੀਂ ਦੇਖਦੇ ਆ ਵੀ ਬਹੁਤ ਸਾਰੇ ਬਹੁਤ ਸਾਰੇ ਕੀ ਹਰ ਪਰਿਵਾਰ ਨੇ ਜਿਹੜਾ ਵਾ ਉਹ ਕਿਸੇ ਨੇ ਪ੍ਰਾਈਵੇਟ ਲਾਉਣ ਲਿਆ ਹੋਇਆ ਕਿਸੇ ਨੇ ਸਰਕਾਰੀ ਲਾਉਣ ਲਿਆ ਹੋਇਆ ਪਰਸਨਲ ਲੋਨ ਚੱਲਦੇ ਲੋਕਾਂ ਦੇ ਉਹ ਅਸੀਂ ਸਰਕਾਰ ਤੋਂ ਮੰਗ ਕਰਦੇ ਆ ਕਿ ਹਰ ਕਮਿਊਨਿਟੀ ਦੇ ਜਿਹੜੇ ਆ ਸਰਕਾਰ ਕਰਜ਼ੇ ਮਾਫ ਕਰ ਰਹੀ ਆ ਇਸ ਕਰਕੇ ਜਿਹੜੇ ਗਰੀਬ ਪਰਿਵਾਰਾਂ ਦੇ ਆ 2 ਲੱਖ ਤੱਕ ਜਿਹੜੇ ਹੈਗੇ ਉਹ ਕਰਜ਼ੇ ਮਾਫ ਕੀਤੇ ਜਾਣ ਔਰ ਚੌਥੀ ਮੰਗ ਸਾਡੀ ਇਹ ਆ ਵੀ ਕਾਫੀ ਲੰਬੇ ਸਮੇਂ ਤੋਂ ਸਰਕਾਰ ਵੱਲੋਂ ਗਰੀਬ ਪਰਿਵਾਰਾਂ ਦੇ ਜਿਹੜੇ ਆ ਨੀਲੇ ਕਾਰਡ ਜਿਨ੍ਹਾਂ ਤੇ 2 ਰੁਪਏ ਕਿਲੋ ਕਣਕ ਮਿਲਦੀ ਸੀਗੀ ਉਹ ਕੱਟ ਦਿੱਤੇ ਗਏ ਨੇ ਔਰ ਕਾਫੀ ਅਰਸਾ ਬੀਤ ਗਿਆ ਪਰ ਹਜੇ ਤੱਕ ਜਿਹੜੇ ਆ ਲੋਕਾਂ ਦੇ ਕਾਰਡ ਰੀਨਿਊ ਨਹੀਂ ਹੋਏ ਕਾਰਡ ਨਹੀਂ ਬਣੇ ਸੋ ਅਸੀਂ ਪੰਜਾਬ ਸਰਕਾਰ ਗਾੜੀ ਇਹ ਮੰਗ ਰੱਖਦੇ ਆ ਕਿ ਜਿਹੜੇ ਗਰੀਬ ਪਰਿਵਾਰ ਜਿਨ੍ਹਾਂ ਕੋਲ ਬਿਲਕੁਲ ਜ਼ਮੀਨਾਂ ਨਹੀਂ ਹੈਗੀਆਂ ਉਹਨਾਂ ਦੇ ਜਿਹੜੇ ਕੱਟੇ ਹੋਏ ਕਾਰਡ ਆ ਦੁਬਾਰਾ ਰੀਨਿਊ ਕਰਕੇ ਲੋਕਾਂ ਨੂੰ ਜਿਹੜੀ ਆ ਸਰਕਾਰੀ ਕਣਕ ਜਿਹੜੀ ਆ ਮਿਲਦੀ ਆ ਰੱਥ ਜਿਹੜਾ ਉਹ ਮਹਈਆ ਕਰਾਇਆ ਜਾਵੇ। ਐ ਕਿ ਵਿਸ਼ਵਾਸ ਦਿੱਤਾ ਗਿਆ ਤੁਹਾਨੂੰ। ਅੱਜ ਇਹ ਤਹਿਸੀਲਦਾਰ ਸਾਹਿਬ ਨੂੰ ਜਿਹੜਾ ਮਿਲੇ ਆ ਉਹਨਾਂ ਮੰਗ ਪੱਤਰ ਦਿੱਤਾ ਉਹਨਾਂ ਨੇ ਜਿਹੜਾ ਸਾਨੂੰ ਵਿਸ਼ਵਾਸ ਦਿਵਾਇਆ ਵੀ ਅਸੀਂ ਤੁਹਾਡਾ ਮੰਗ ਪੱਤਰ ਵਾਇਆ ਡੀਸੀ ਦਫ਼ਤਰ ਤੋਂ ਜਿਹੜਾ ਹੈ ਔਰ ਜਿਹੜੀਆਂ ਤੁਹਾਡੀਆਂ ਮੰਗਾਂ ਵਾ ਉਹ ਜੈਨੂਅਨ ਆ ਕਹਿੰਦੇ ਵੀ ਉਹ ਜਲਦੀ ਤੋਂ ਜਲਦੀ ਪੂਰੀਆਂ ਕੀਤੇ ਜਾਣਗੀਆਂ ਨਹੀਂ ਸੁਣਵਾਈ ਹੁੰਦੀ ਕਿਤੇ ਦੇਖੋ ਜੀ ਅੱਜ ਸਾਡਾ ਪਹਿਲਾ ਮੰਗ ਪੱਤਰ ਆ ਅਸੀਂ ਚਾਹੁੰਦੇ ਆ ਕਿ ਸਰਕਾਰ ਇਸ ਮਸਲੇਾਂ ਦੇ ਉੱਤੇ ਗੌਰ ਕਰੇ ਔਰ ਤੁਹਾਡਾ ਸਾਰਾ মিডিਆ ਦਾ ਬਹੁਤ-ਬਹੁਤ ਅਸੀਂ ਧੰਨਵਾਦ ਕਰਦੇ ਆ ਕਿਉਂਕਿ ਤੁਹਾਡੇ ਥਰੂ ਜਿਹੜਾ ਉਹ ਸਾਡੀ ਆਵਾਜ਼ ਜਿਹੜੀ ਆ ਸਰਕਾਰ ਤੱਕ ਜਿਹੜੀ ਜਲਦੀ ਪਹੁੰਚੇਗੀ ਔਰ ਅਗਰ ਸਰਕਾਰ ਇਹਨਾਂ ਮੰਗਾਂ ਨੂੰ ਅਨਗੋਲਿਆ ਕਰਦੀ ਆ ਤਾਂ ਅਸੀਂ ਫਿਰ ਇਕੱਲਾ ਅੱਜ ਬਟਾਲੇ ਆਏ ਆ ਤੁ ਫਿਰ ਅਸੀਂ ਪੂਰੇ ਪੰਜਾਬ ਦੇ ਵਿੱਚ ਜਿਹੜਾ ਹੈਗਾ ਗਰੀਬ ਸਮਾਜ ਨੂੰ ਨਾਲ ਲੈ ਕੇ ਜਿਹੜਾ ਪ੍ਰਦਰਸ਼ਨ ਕਰਾਂਗੇ ਚੋਣ ਜਾਬਤਾ ਤੇ ਤੁਹਾਡੀਆਂ ਮੰਗਾਂ ਪੂਰੀਆਂ ਹੋਣਗੀਆਂ ਦੇਖੋ ਜੀ ਚੋਣ ਜਾਬਤਾ ਜਿਹੜਾ ਲੱਗਾ ਉਹ ਸੈਂਟਰ ਦੀ ਸਰਕਾਰ ਬਣਨੀ ਆ ਪੰਜਾਬ ਸਰਕਾਰ ਸਰਕਾਰ ਜਿਹੜੀ ਆ ਉਹ ਅਵੇਲੇਬਲ ਆ ਪੰਜਾਬ ਸਰਕਾਰ ਦੇ ਜਿਹੜੇ ਸਾਰੇ ਕੰਮ ਚੱਲਦੇ ਆ ਠੀਕ ਆ ਨਾ ਜੀ ਇਸ ਕਰਕੇ ਜਿਹੜਾ ਹੈਗਾ ਸਰਕਾਰ ਤੋਂ ਅਸੀਂ ਮੰਗ ਕਰਦੇ ਆ ਕਿ ਚੋਣ ਜਾਬਤੇ ਦੇ ਵਿੱਚ ਦੇਖੋ ਹਰ ਪੋਲੀਟੀਕਲ ਪਾਰਟੀ ਨੇ ਆਉਂਦੀਆਂ ਰੈਲੀਆਂ ਕਰਨੀਆਂ ਤੇ ਅਸੀਂ ਆਪਦੀਆਂ ਮੰਗਾਂ ਬਾਤ ਫਿਰ ਰੋੜਦੇ ਆਵਾਂਗੇ